ਪੰਜਾਬ ਸਰਕਾਰ ਤੇ ਮਾਲ ਮਹਿਕਮੇ ਦੇ ਅਫਸਰਾਂ ਅਧਿਕਾਰੀਆਂ ਦੇ ਵਿਚਾਲੇ ਜਿੱਥੇ ਹਾਲੇ ਕੋਈ ਸਹਿਮਤੀ ਨਹੀਂ ਬਣੀ, ਕਿਉਂਕਿ ਮਾਲ ਮਹਿਕਮੇ ਦੇ ਅਫਸਰਾਂ ਦੀ ਇੱਕ ਵੱਡੀ ਮੀਟਿੰਗ ਲੁਧਿਆਣਾ ਵਿਖੇ ਚੱਲ ਰਹੀ ਹੈ, ਉੱਥੇ ਜਲਦੀ ਹੀ ਫੈਸਲੇ ਆਉਣ ਦੀ ਉਮੀਦ ਹੈ ਕਿ ਉਹ ਕੀ ਫੈਸਲੇ ਲੈਂਦੇ ਨੇ ਔਰ ਕੀ ਉਸ ਦੇ ਨਾਲ ਸਰਕਾਰ ਨੂੰ ਚੇਤਾਵਨੀ ਹੋਵੇਗੀ, ਕਿਉਂਕਿ ਵਿਜੀਲੈਂਸ ਦੇ ਉੱਤੇ ਵੀ ਦੋਸ਼ ਲੱਗ ਚੁੱਕੇ ਨੇ। ਉਹਨਾਂ ਵੱਲੋਂ ਹੀ ਦੋਸ਼ ਲਾਏ ਗਏ ਕਿ ਸਾਡੀ ਯੂਨੀਅਨ ਦੇ ਪ੍ਰਧਾਨ sukhcharan singh channi ਤੇ ਇੱਕ ਹੋਰ ਅਧਿਕਾਰੀ ਦੇ ਉੱਤੇ ਜਿਹੜਾ ਨਜਾਇਜ਼ ਕਾਰਵਾਈ ਕੀਤੀ ਗਈ ਹੈ। ਹਾਲਾਂਕਿ ਸਾਡੇ ਅਧਿਕਾਰੀ ਨੇ ਜਿਹੜੇ ਆਪਣੀ ਮਿਹਨਤ ਦੇ ਨਾਲ ਕਰੋੜਾਂ ਰੁਪਈਏ ਦਾ ਰੈਵਨਿਊ ਸਰਕਾਰ ਨੂੰ ਇਕੱਠਾ ਕਰਕੇ ਦਿੰਦੇ ਨੇ, ਹਾਲਾਂਕਿ ਉਹ ਕੋਈ ਅਹਿਸਾਨ ਨਹੀਂ ਕਰਦੇ, ਸਰਕਾਰ ਦੀ ਨੌਕਰੀ ਕਰਦੇ ਨੇ ਤੇ ਉਹਨਾਂ ਦਾ ਕੰਮ ਹੈ। ਪਰ ਜਿੱਥੋਂ ਤੱਕ ਰਿਹਾ ਰਜਿਸਟਰੀਆਂ ਦਾ ਕੰਮ, ਉਸ ਨੂੰ ਲੈ ਕੇ ਕੋਰੀ ਨਾਂਹ ਕਰ ਦਿੱਤੀ ਜਿੱਥੇ ਮਾਲ ਮਹਿਕਮੇ ਦੇ ਅਧਿਕਾਰੀਆਂ ਨੇ, ਤੇ ਉੱਥੇ ਹੀ ਹੁਣ ਜ਼ਿਲ੍ਹਾ ਬਠਿੰਡਾ ਤੋਂ ਡਿਪਟੀ ਕਮਿਸ਼ਨਰ ਨੇ ਆਪਣੇ ਅਧਿਕਾਰਾਂ ਦੀ ਵਰਤੋਂ ਕਰਦਿਆਂ ਹੋਇਆਂ ਇਹ ਜ਼ਿੰਮੇਵਾਰੀ ਕਾਨੂੰਗੋਆਂ ਨੂੰ ਦੇ ਦਿੱਤੀ ਹੈ। ਹੁਣ ਕਾਨੂੰਗੋ ਰਜਿਸਟਰੀ ਦਾ ਕੰਮ ਜ਼ਿਲ੍ਹਾ ਬਠਿੰਡਾ ਦੇ ਵਿੱਚ ਕਰਨਗੇ ਔਰ ਸਰਕਾਰ ਦੇ ਅਧਿਕਾਰਾਂ ਦੇ ਮੁਤਾਬਕ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਦੇ ਵੱਲੋਂ ਕਿਸੇ ਨੂੰ ਵੀ ਇਹ ਜ਼ਿੰਮੇਵਾਰੀ ਸੌਂਪੀ ਜਾ ਸਕਦੀ ਹੈ। ਹਾਲਾਂਕਿ ਜਿਵੇਂ ਕੈਰੋਂ ਸਰਕਾਰ ਦੇ ਵਿੱਚ ਵੀ ਕੁਝ ਜ਼ਿਲ੍ਹਿਆਂ ਦੇ ਵਿੱਚ, ਕੁਝ ਇਲਾਕਿਆਂ ਦੇ ਵਿੱਚ ਸਿਆਸੀ ਲੋਕਾਂ ਨੂੰ ਇਹ ਸਿੱਧੇ ਤੌਰ ਤੇ ਜ਼ਿੰਮੇਵਾਰੀ ਦੇ ਦਿੱਤੀ ਗਈ ਸੀ ਨਿੱਜੀ ਤੌਰ ਦੇ ਉੱਤੇ ਰਜਿਸਟਰੀਆਂ ਕਰਨ ਦੇ ਕੰਮ ਦੀ। ਹਾਲਾਂਕਿ ਸਾਰਾ ਕੁਝ ਕਾਗਜ਼ੀ ਪ੍ਰਕਿਰਿਆ ਦੇ ਵਿੱਚ, ਦਸਤਾਵੇਜ਼ੀ ਰੂਪ ਦੇ ਵਿੱਚ ਹੁੰਦਾ ਹੈ, ਪਰ ਹੁਣ ਰਜਿਸਟਰੀਆਂ ਦੇ ਕੰਮ ਤੋਂ ਨਾਂਹ ਕਿਉਂ ਕੀਤੀ ਹੈ? ਕਿਉਂਕਿ ਮਾਲ ਮਹਿਕਮੇ ਦੇ ਅਧਿਕਾਰੀਆਂ ਦਾ ਕਹਿਣਾ ਹੈ, ਤਹਿਸੀਲਦਾਰਾਂ ਦਾ, ਨਾਇਬ ਤਹਿਸੀਲਦਾਰਾਂ ਦਾ ਸਾਰੇ ਇਕੱਠੇ ਹੋਏ ਨੇ, ਜਿਸ ਵਿੱਚ ਉਹਨਾਂ ਦਾ ਆਖਣਾ ਹੈ ਕਿ ਸਾਨੂੰ ਬਦਨਾਮ ਕੀਤਾ ਜਾਂਦਾ ਔਰ ਅਸੀਂ ਕਲੰਕ ਦਾ ਟਿੱਕਾ ਆਪਣੇ ਮੱਥੇ ਨਹੀਂ ਲਾਉਣਾ ਚਾਹੁੰਦੇ। ਸਰਕਾਰ ਚਾਹੇ ਤਾਂ ਕਿਸੇ ਤੋਂ ਵੀ ਮਰਜ਼ੀ ਕੰਮ ਲੈ ਸਕਦੀ ਹੈ। ਹਾਲਾਂਕਿ ਜਿੱਥੇ ਡਿਪਟੀ ਕਮਿਸ਼ਨਰ ਜ਼ਿਲ੍ਹਾ ਬਠਿੰਡਾ ਦੇ ਨੇ ਜਿਹੜੇ ਸ਼ੌਕਤ ਅਹਿਮਦ ਪਰੇ, ਉਹਨਾਂ ਦੇ ਵੱਲੋਂ ਦਫ਼ਤਰੀ ਹੁਕਮ ਜਾਰੀ ਕਰ ਦਿੱਤਾ ਗਿਆ ਅੱਜ ਦੀ ਤਰੀਕ ਦੇ ਵਿੱਚ ਵੀ, ਜਿਸ ਦੇ ਵਿੱਚ ਇਹ ਲਿਖਿਆ ਗਿਆ ਕਿ ਧਿਆਨ ਵਿੱਚ ਆਇਆ ਕਿ ਦਫ਼ਤਰ ਸਬ ਰਜਿਸਟਰਾਰ ਬਠਿੰਡਾ ਵਿਖੇ ਰਜਿਸਟ੍ਰੇਸ਼ਨ ਦਾ ਕੰਮ ਨਹੀਂ ਹੋ ਰਿਹਾ, ਜਦ ਕਿ ਆਮ ਜਨਤਾ ਵੱਲੋਂ ਆਪਣਾ ਰਜਿਸਟ੍ਰੇਸ਼ਨ ਦਾ ਕੰਮ ਕਰਵਾਉਣ ਲਈ ਜਿਹੜੀ ਹੈ ਅਪਾਇੰਟਮੈਂਟ ਲਈਆਂ ਹੋਈਆਂ ਨੇ। ਇਸ ਲਈ ਲੋਕਾਂ ਨੂੰ ਖੱਜਲ ਖੁਆਰੀ ਤੋਂ ਬਚਾਉਣ ਲਈ ਤੇ ਰਜਿਸਟ੍ਰੇਸ਼ਨ ਦਾ ਕੰਮ ਨਿਰਵਿਘਨ ਜਾਰੀ ਰੱਖਣ ਲਈ Shaukat Ahmed Pare IAS registrar cum deputy commissioner Bathinda Punjab registration act 1908 ਦੀ ਧਾਰਾ 12 ਤਹਿਤ ਮਿਲੇ ਅਧਿਕਾਰਾਂ ਦੀ ਵਰਤੋਂ ਕਰਦੇ ਹੋਏ ਗੁਰਜੀਤ ਸਿੰਘ ਨਾਇਬ ਸਦਰ ਕਾਨੂੰਗੋ ਦਫ਼ਤਰ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਸਬ ਰਜਿਸਟਰਾਰ ਦਫ਼ਤਰ ਬਠਿੰਡਾ ਵਿਖੇ ਰਜਿਸਟ੍ਰੇਸ਼ਨ ਦਾ ਕੰਮ ਕਰਨ ਦਾ ਅਧਿਕਾਰ ਦਿੰਦਾ ਹੈ। ਇਹ ਹੁਕਮ ਪਰਮਜੀਤ ਸਿੰਘ ਸਬ ਰਜਿਸਟਰਾਰ ਬਠਿੰਡਾ ਦੇ ਰਜਿਸਟ੍ਰੇਸ਼ਨ ਦੇ ਕੰਮ ਤੇ ਵਾਪਸ ਆਉਣ ਤੱਕ ਲਾਗੂ ਰਹਿਣਗੇ, ਕਿਉਂਕਿ ਸਬ ਰਜਿਸਟਰਾਰ ਨੇ ਜਿਹੜੇ ਉਹ ਤੇ ਬਾਕੀ ਮਾਲ ਮਹਿਕਮੇ ਦੇ ਅਧਿਕਾਰੀ ਨੇ ਜਿਹੜੇ, ਖਾਸ ਕਰਕੇ ਪੰਜਾਬ ਰੈਵਨਿਊ ਅਫਸਰ ਐਸੋਸੀਏਸ਼ਨ, ਉਹਨਾਂ ਦੀ ਜਿਹੜੀ ਆ ਸਮੂਹਿਕ ਛੁੱਟੀ ਚੱਲ ਰਹੀ ਹੈ। ਅੱਜ ਵੀ ਮੀਟਿੰਗ ਹੋ ਰਹੀ ਹੈ, ਉਸ ਮੀਟਿੰਗ ਦੇ ਵਿੱਚ ਦੇਖਦੇ ਹਾਂ ਫੈਸਲਾ ਕੀ ਲੈਂਦੇ ਨੇ, ਕਿਉਂਕਿ ਪੰਜਾਬ ਸਰਕਾਰ ਵੀ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰੇਗੀ। ਜੇਕਰ ਅਫਸਰਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਫਿਰ ਹੋ ਸਕਦਾ ਸਰਕਾਰ ਨੂੰ ਸਖਤੀ ਵੀ ਕਰਨੀ ਪਵੇ ਕਿ ਅਫਸਰਾਂ ਨੂੰ ਸਮੂਹਿਕ ਛੁੱਟੀ ਤੋਂ ਵਾਪਸ ਆਪਣੇ ਆਪਣੇ ਕੰਮਾਂ ਤੇ ਭੇਜਣ ਦੇ ਲਈ ਕਿਸੇ ਤਰ੍ਹਾਂ ਦਾ ਹੁਕਮ ਵੀ ਪੰਜਾਬ ਸਰਕਾਰ ਸੁਣਾ ਸਕਦੀ ਹੈ। ਪਰ ਇੱਕ ਜ਼ਿਲ੍ਹਾ ਡਿਪਟੀ ਕਮਿਸ਼ਨਰ ਨੇ ਜਿਹੜੇ ਬਠਿੰਡਾ ਦੇ, ਉਹਨਾਂ ਵੱਲੋਂ ਹੁਣ ਇਹ ਕੰਮ ਰਜਿਸਟਰੀਆਂ ਦਾ ਨਾ ਰੁਕੇ ਤਾਂ ਉਹ ਕਾਨੂੰਗੋ ਨੂੰ ਦੇ ਦਿੱਤਾ ਗਿਆ। ਸਬ ਰਜਿਸਟਰਾਰ ਜਿਹੜੇ ਨੇ ਉਹ ਸਮੂਹਿਕ ਛੁੱਟੀ ਤੇ ਚੱਲ ਰਹੇ ਨੇ ਔਰ ਸਾਰੇ ਹੀ ਅਫਸਰਾਂ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ, ਕਿਉਂਕਿ ਇਸ ਮਾਮਲੇ ਦੇ ਵਿੱਚ ਬੇਸ਼ੱਕ ਹਾਲੇ ਤੱਕ ਬਾਕੀ ਕਿਸੇ ਵੀ ਯੂਨੀਅਨ ਨੇ ਸਮੂਹਿਕ ਛੁੱਟੀ ਤੇ ਜਾਣ ਦਾ ਐਲਾਨ ਨਹੀਂ ਕੀਤਾ। ਉਸ ਦੇ ਵਿੱਚ ਸਿਰਫ ਤੇ ਸਿਰਫ ਪੰਜਾਬ ਰੈਵਨਿਊ ਅਫਸਰਜ਼ ਐਸੋਸੀਏਸ਼ਨ ਆ ਜਿਹੜੀ, ਉਹੀ ਇਕੱਲੀ ਸਮੂਹਿਕ ਛੁੱਟੀ ਤੇ ਗਈ ਹੈ। ਪਰ ਉਹਨਾਂ ਦੇ ਨਾਲ ਲੁਧਿਆਣਾ ਦੇ ਵਿੱਚ ਜਿਹੜੀ ਹੋ ਰਹੀ ਮੀਟਿੰਗ ਹੈ, ਉਸ ਦੇ ਵਿੱਚ ਪੰਜਾਬ ਰੈਵਨਿਊ ਅਫਸਰ ਐਸੋਸੀਏਸ਼ਨ, DC ਦਫ਼ਤਰ ਕਰਮਚਾਰੀ ਯੂਨੀਅਨ ਤੇ ਨਾਲ ਹੀ ਰੈਵਨਿਊ ਕਾਨੂੰਗੋ ਐਸੋਸੀਏਸ਼ਨ ਤੇ ਰੈਵਨਿਊ ਪਟਵਾਰ ਯੂਨੀਅਨ, ਇਹ ਤਿੰਨ ਚਾਰ ਯੂਨੀਅਨ ਇਕੱਠੀਆਂ ਹੋ ਕੇ ਜਿਹੜੀਆਂ ਨੇ ਉਹ ਮੀਟਿੰਗ ਕਰ ਰਹੀਆਂ ਨੇ। ਉਸ ਦੇ ਵਿੱਚ ਦੇਖਦੇ ਹਾਂ ਕਿ ਮੀਟਿੰਗ 'ਚ ਕੀ ਫੈਸਲੇ ਲਏ ਜਾਂਦੇ ਨੇ। ਪਰ ਇਸ ਮਾਮਲੇ ਦੇ ਵਿੱਚ ਜੋ ਸਾਨੂੰ ਪਤਾ ਲੱਗਿਆ, ਜਿਹੜੇ ਰੈਵਨਿਊ ਅਫਸਰ ਨੇ ਉਹ ਉਦੋਂ ਤੱਕ ਸਮੂਹਿਕ ਛੁੱਟੀ ਤੋਂ ਵਾਪਸ ਨਹੀਂ ਪਰਤਣਗੇ ਜਦੋਂ ਤੱਕ ਉਹਨਾਂ ਦੇ ਮਸਲੇ ਹੱਲ ਨਹੀਂ ਹੋ ਜਾਂਦੇ। ਤੇ ਉਹਨਾਂ ਦੀਆਂ ਮੰਗਾਂ ਕੀ ਨੇ? ਮੰਗਾਂ ਇਹ ਨੇ ਕਿ ਸਾਡੇ ਤੋਂ ਲਿਆ ਜਾਣ ਵਾਲਾ ਜਿਹੜਾ ਕੰਮ ਹੈ ਰਜਿਸਟਰੀ ਦਾ, ਉਹ ਅਸੀਂ ਇੱਕ ਤਾਂ ਕਰਕੇ ਦਈਏ ਸਰਕਾਰ ਨੂੰ, ਜਿਹੜਾ ਕਿ ਸਾਡੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ, ਔਰ ਦੂਸਰਾ ਸਾਡੇ ਹੀ ਜਿਹੜੇ ਅਫਸਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਵਿਜੀਲੈਂਸ ਵੱਲੋਂ, ਗੈਰ ਜ਼ਿੰਮੇਵਾਰਾਨਾ ਜਿਹੜੀ ਹੈ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ ਅਮਲੀ ਰੂਪ ਦੇ ਵਿੱਚ, ਤਾਂ ਸਰਾਸਰ ਗਲਤ ਹੈ। ਇਸੇ ਕਰਕੇ ਪੰਜਾਬ ਸਰਕਾਰ ਤੇ ਵਿਜੀਲੈਂਸ ਦੀ ਕਾਰਵਾਈ ਤੋਂ ਖਫਾ ਨਜ਼ਰ ਆ ਰਹੇ ਨੇ ਜਿਹੜੇ revenue department ਦੇ ਅਫਸਰ। ਇਸੇ ਕਰਕੇ ਉਹਨਾਂ ਦੀ ਸਮੂਹਿਕ ਛੁੱਟੀ ਦਾ ਐਲਾਨ ਹੁੰਦਾ ਸ਼ੁੱਕਰਵਾਰ ਨੂੰ। ਸ਼ਨੀ ਐਤਵਾਰ ਦੀ ਛੁੱਟੀ ਸੀ ਤੇ ਅੱਜ ਯਾਨੀ ਕਿ ਸੋਮਵਾਰ ਲੁਧਿਆਣਾ ਵਿਖੇ ਮੀਟਿੰਗ ਚੱਲ ਰਹੀ ਹੈ। ਉਸ ਮੀਟਿੰਗ ਵਿੱਚ ਤੈਅ ਹੋਵੇਗਾ ਕਿ ਉਹਨਾਂ ਨੇ ਕੀ ਕੀ ਫੈਸਲੇ ਲਏ ਨੇ। ਸਰਕਾਰ ਨੂੰ ਚੇਤਾਵਨੀ ਦਿੰਦੇ ਨੇ ਸਾਰੀਆਂ ਯੂਨੀਅਨਾਂ ਇਕੱਠੀਆਂ ਹੋ ਕੇ ਕਿਸੇ ਤਰ੍ਹਾਂ ਦੀ ਹੜਤਾਲ ਕਰਨਗੇ ਜਾਂ ਫਿਰ ਹਾਲੇ ਰੈਵਨਿਊ ਅਫਸਰ ਨੇ ਉਹੀ ਸਮੂਹਿਕ ਛੁੱਟੀ ਦੇ ਉੱਤੇ ਰਹਿਣਗੇ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ। ਫਿਲਹਾਲ 23 ਜ਼ਿਲ੍ਹਿਆਂ ਦੇ ਵਿੱਚੋਂ ਜ਼ਿਲ੍ਹਾ ਬਠਿੰਡਾ ਤੋਂ ਡਿਪਟੀ ਕਮਿਸ਼ਨਰ ਨੇ ਇਹ ਪਾਵਰਾਂ ਰਜਿਸਟਰੀ ਕਰਨ ਦੀਆਂ ਉਹ ਕਾਨੂੰਗੋ ਨੂੰ ਸੌਂਪ ਦਿੱਤੀਆਂ ਨੇ ਤੇ ਹੁਣ ਰਜਿਸਟਰੀ ਦਾ ਕੰਮ ਬਠਿੰਡਾ 'ਚ ਘੱਟੋ ਘੱਟ ਕਾਨੂੰਗੋ ਕਰਨਗੇ। ਇਸੇ ਤਰ੍ਹਾਂ ਹੋ ਸਕਦਾ ਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਜੇਕਰ ਛੁੱਟੀ ਤੋਂ ਨਹੀਂ ਪਰਤਦੇ ਰੈਵਨਿਊ ਅਫਸਰ ਜਾਂ ਸਬ ਰਜਿਸਟਰਾਰ, ਤਾਂ ਉਦੋਂ ਤੱਕ ਇਹ ਕੰਮ ਵੱਖੋ ਵੱਖਰੀਆਂ ਥਾਵਾਂ ਤੇ ਕਾਨੂੰਗੋ ਨੂੰ ਸੌਂਪ ਦਿੱਤਾ ਜਾਵੇ। ਹਾਲਾਂਕਿ ਉਹਨਾਂ ਦੀ ਯੂਨੀਅਨ ਵੀ ਉਸ ਮੀਟਿੰਗ ਦਾ ਹਿੱਸਾ ਹੈ, ਹੋ ਸਕਦਾ ਉਹ ਯੂਨੀਅਨ ਵੀ ਇਸ ਮਾਮਲੇ ਦੇ ਵਿੱਚ ਰੈਵਨਿਊ ਅਫਸਰਾਂ ਦੇ ਨਾਲ ਖੜੀ ਹੋ ਜਾਵੇ, ਪਰ ਇਹ ਮੀਟਿੰਗ ਦੇ ਵਿੱਚ ਤੈਅ ਹੋਣਾ ਹੈ। ਜਿਵੇਂ ਕੋਈ ਨਵੀਂ ਜਾਣਕਾਰੀ ਆਵੇਗੀ, ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇ। ਔਰ ਇੱਥੇ ਇੱਕ ਅਖੀਰ ਵਿੱਚ ਇਹ ਵੀ ਜ਼ਿਕਰ ਕਰਨਾ ਬਣਦਾ ਹੈ ਕਿ 31 ਅਗਸਤ ਤੱਕ ਸਰਕਾਰ ਨੇ ਰਜਿਸਟਰੀਆਂ ਦਾ ਕੰਮ ਹੈ ਜਿਹੜਾ ਉਸ ਦੇ ਵਿੱਚ ਵੈਲਿਡਿਟੀ ਦੇ ਵਿੱਚ ਵਾਧਾ ਕਰ ਦਿੱਤਾ, ਮਿਆਦ ਵਧਾ ਦਿੱਤੀ ਹੈ। 31 ਅਗਸਤ ਤੱਕ ਰਜਿਸਟਰੀਆਂ ਹੁੰਦੀਆਂ ਰਹਿਣਗੀਆਂ, ਪਰ ਉਹ ਰਜਿਸਟਰੀਆਂ ਤਾਂ ਹੀ ਹੋ ਸਕਦੀਆਂ ਨੇ ਜੇਕਰ ਸੰਬੰਧਿਤ ਅਧਿਕਾਰੀ ਤੇ ਅਫਸਰ ਆਪਣੇ ਆਪਣੇ ਕੰਮ ਦੇ ਉੱਤੇ ਪਰਤਣਗੇ, ਆਪਣੀ ਆਪਣੀ ਜ਼ਿੰਮੇਵਾਰੀ ਸਮਝਣਗੇ ਔਰ ਨਿਭਾਉਣਗੇ। ਪਰ ਉਹਨਾਂ ਅਫਸਰਾਂ ਦਾ ਸਰਕਾਰ ਤੋਂ ਵਿਜੀਲੈਂਸ ਦੇ ਨਾਲ ਇੱਕ ਗਿਲਾ ਇਹ ਜ਼ਰੂਰ ਹੈ ਕਿ ਉਹਨਾਂ ਨੂੰ ਨਿਸ਼ਾਨੇ ਦੇ ਤਹਿਤ ਜਿਹੜਾ ਆ ਕਾਰਵਾਈ ਦੇ ਵਿੱਚ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਜਿਹੜੇ ਤਾਂ ਕਰਪਟ ਨੇ, ਭ੍ਰਿਸ਼ਟ ਨੇ, ਬੇਸ਼ੱਕ ਉਹਨਾਂ ਤੇ ਕਾਰਵਾਈ ਹੋਵੇ, ਪਰ ਹਰੇਕ ਨੂੰ ਨਿਸ਼ਾਨਾ ਨਹੀਂ ਬਣਾਇਆ ਜਾਣਾ ਚਾਹੀਦਾ। ਇਸ ਤਰ੍ਹਾਂ ਦੀ ਭਾਵਨਾ ਦੇ ਨਾਲ ਨੂੰ ਲੈ ਕੇ ਉਹ ਸਮੂਹਿਕ ਛੁੱਟੀ ਤੇ ਚਲੇ ਜਾਂਦੇ ਨੇ। ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਪੰਜਾਬ ਸਰਕਾਰ ਤੇ ਮਾਲ ਮਹਿਕਮੇ ਦੇ ਅਧਿਕਾਰੀਆਂ ਵਿਚਾਲੇ ਸਹਿਮਤੀ ਬਣ ਪਾਉਂਦੀ ਹੈ ਜਾਂ ਨਹੀਂ। ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।